ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਤਾਜ਼ੀਆਂ ਸੂਈਆਂ ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਵਾਂਗੇ ਤੋਕੜ ਗੱਬਣ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਆ।
ਹਾਂਜੀ।
ਤੇ ਦੋ ਤਾਜ਼ੀਆਂ ਸੂਈਆਂ ਗਾਵਾਂ ਤੇ ਇੱਕ ਤੋਕੜ ਗੱਬਣ ਮੱਝ ਨਾ।
ਹਾਂ, ਤੋਕੜ ਗੱਬਣ ਮੱਝ, ਦੋ ਗਾਵਾਂ ਹਰਪ੍ਰੀਤ ਜੀ।
ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਹੈ, ਜਿਹੜੀ ਜਰਸੀ ਚ ਆ, ਜਿਹੜੀ ਤਾਜ਼ੀ ਸੂਈ ਆ। ਬੱਚਾ ਕੀ ਵੀਰ ਜੀ ਇਹਦੇ ਮਗਰ?
ਬੱਚਾ ਰੁਪਏ ਜੀ ਇਹਦੇ ਮਗਰ।
ਤੇ ਥਣ ਇਹਦੇ ਦੇਖ ਸਕਦੇ ਲਾਗੇ ਤੋਂ ਚੰਗੇ ਗੈਪ ਤੇ ਚੰਗੇ ਸਾਈਜ਼ ਦਾ ਥਣ ਆ। ਕਿੰਨਵਾਂ ਸੂਆ ਸੂਈ ਵੀਰ ਜੀ ਇਹ?
ਇਹ ਦੂਜਾ ਸੂਆ ਸੂਈ ਰੁਪਏ ਜੀ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਕੱਲ ਸ਼ਾਮਾਂ ਹੀ ਸੂਈ ਰੁਪਏ ਜੀ।
ਅੱਛਾ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਚਵਾ ਚੁ ਓਕੇ ਨਿਕਲਿਆ ਪੂਰਾ?
ਚਵਾ ਰੁਪਏ ਜੀ ਬੜਾ ਵਧੀਆ ਨਿਕਲਿਆ ਤੇ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਰੁਪਏ ਨੌ ਦਸ ਕਿਲੋ ਨੇ ਚਵਾਈ ਜਾਣਾ ਖੁੱਲਾ ਡੁੱਲਾ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ ਹਾਂਜੀ।
ਬਾਕੀ ਇਹ ਆ ਕਿ ਹੈਗੀ ਜਰਸੀ ਆ, ਕੱਦ ਭਾਵੇਂ ਇਹਦਾ ਨੋਰਮਲ ਹੀ ਆ ਜਰਸੀਆਂ ਵਾਲਾ, ਪਰ ਹੈ ਜੰਮੀ ਪਲੀ ਆ ਪੂਰੀ, ਜਿਹੜੀ ਨਿੱਗਰ ਆ, ਜਾਨ ਵਾਲੀ ਆ, ਜਿਹੜੀ ਰਾਜੀ ਸਾਂਭੀ ਆ ਕਿਸੇ ਨੇ ਚੰਗੀ ਰੀਝ ਨਾਲ। ਥੱਲਿਆਂ ਵੀ ਚੰਗੀ ਤਿਆਰ ਹੋਈ ਆ। ਇੱਧਰ ਦੀ ਪੰਜਾਬ ਦੀ ਜੰਮੀ ਪਲੀ ਜਰਸੀ ਆ। ਦਸ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਬਾਕੀ ਥੱਲਿਆਂ ਵੀ ਚੰਗੀ ਤਿਆਰ ਹੋਈ ਤੇ ਥਣ ਵੀ ਚੰਗਾ ਲੱਗਾ ਵਾ। ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ?
ਮੁੱਲ ਰੁਪਏ ਜੀ ਭਾਵੇਂ ਤੀਹ ਭਾਵੇਂ ਬੱਤੀ, ਜੋ ਮਰਜ਼ੀ ਕਰੀ ਜਾਈਏ, ਇਹ ਛੱਬੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ, ਦੇ ਦਾਂਗੇ।
ਅੱਛਾ ਅੱਛਾ, ਛੱਬੀ ਹਜ਼ਾਰ ਦੀ ਜੈਸ ਹੋਈ ਆ। ਅੱਜ ਜੈਸ ਨੂੰ ਹੀ ਕਰਨੇ ਕਿ ਮੁੱਲ।
ਜਾਂ ਹਾਂ,
ਤੇ ਹੁਣ ਆ ਜਿਹੜੀ ਦਿਖਾਉਣੀ ਇਹਦੇ ਮਗਰ ਵੱਛੀ ਜੇ।
ਇਹ ਵੱਛੀ ਰੁਪਏ ਜੀ।
ਵੱਛੀ ਵੀ ਕਾਫੀ ਖੂਬਸੂਰਤ ਆ ਤੇ ਬਾਕੀ ਹੈਗੀ ਇਹ ਵੀ ਵੈੜ ਕ੍ਰੋਸ ਚ ਹੀ ਆ। ਗਾਂ ਨੂੰ ਵੀ ਚੰਗੀ ਤਿਆਰ ਹੋਈ ਆ ਤੇ ਪਛਾਣ ਵੀ ਸੋਹਣੀ ਤਿਆਰ ਹੋਈ ਆ। ਤੇ ਸੂਆ ਵੀਰ ਜੀ ਇਹਦਾ ਪਹਿਲਾਂ ਹੀ?
ਇਹਦਾ ਪਹਿਲਾ ਰੁਪਏ ਸੂਆ ਪਹਿਲਾ ਆ।
ਕਿੰਨੇ ਦਿਨ ਹੋਏ ਇਹਨਾਂ ਸੂਈ ਨੂੰ?
ਸੂਈ ਨੂੰ ਅੱਜ ਪੰਜਵਾਂ ਦਿਨ ਹੋ ਗਿਆ ਤੇ ਚਵਾਈ ਇਹਦੀ ਹੋ ਗਈ ਜੀ।
ਅੱਛਾ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਤਿਆਰ ਇਹਦੇ ਕੋਲ?
ਦੁੱਧ ਰੁਪਏ ਇਹਦੇ ਥੱਲੇ ਜਿਹੜਾ ਮਿਲ ਲੈਣਾ ਬੋਲਾ ਗਿਆਰਾਂ ਬਾਰਾਂ ਕਿਲੋ ਤਿਆਰ ਜੀ, ਤਿਆਰ ਜਿਹੜਾ ਮਿਲ ਲੈਣਾ ਰੁਪਏ ਜੀ।
ਤਿਆਰ ਜਿਹੜਾ ਬਿਲਕੁਲ ਕਿੰਨਾ ਚਵਾਈ ਜਾਊਗੀ ਦੁੱਧ ਦੇ?
ਹਰਪ੍ਰੀਤ ਜੀ ਦੋ ਸਾਲ ਦੇ ਸਿਰ ਤੇ ਦੁੱਧ ਤੇ ਭਾਵੇਂ ਸਤਾਰਾਂ ਅਠਾਰਾਂ ਕਿਲੋ ਚਵਾਈ ਜਾਵੇ।
ਠੀਕ ਆ।
ਹਾਂਜੀ।
ਤੇ ਦੰਦੋਂ ਕਿਸ ਤਰ੍ਹਾਂ ਜੀ?
ਮੂੰਹ ਦੋ ਦੰਦ ਹਰਪ੍ਰੀਤ ਜੀ।
ਅੱਛਾ, ਚਲੋ ਖੋਲੋ ਹਾਂ, ਨਾਲੇ ਦੰਦ ਦਿਖਾ ਦਈਏ ਨਾਲੇ ਤੋਰ ਦਈਏ।
ਹਾਂ,
ਦੰਦ ਦਿਖਾ ਦਈਏ ਵੀਰ ਜੀ ਇਹਦੇ।
ਆਹ ਵੇਖੋ ਜੀ।
ਆਹ ਦੇਖ ਸਕਦੇ, ਦੋਂਦੀ ਤੋਂ ਚੋਗੀ ਜਿਹੜੀ ਹੋਣ ਦੀ ਆ, ਚੋਗੀ ਦੇ ਦੰਦ ਹਲੇ ਬਰਾਬਰ ਨਹੀਂ ਕੀਤੇ ਨੇ, ਅੱਧ ਕੁ 'ਚ ਹੀ ਆ ਜਿਹੜੇ ਹਜੇ, ਕੋਈ ਦੋ ਦੰਦ ਗਿਣ ਲਏ, ਕੋਈ ਚਾਰ ਦੰਦ ਗਿਣ ਲਏ, ਤੁਹਾਡੇ ਸਾਹਮਣੇ ਹੀ ਆ। ਬਾਕੀ ਇਹਦੀ ਚਵਾਈ ਕਹਿੰਦੇ ਕਿ ਹੋਈ ਹੈ ਕੁਛ। ਆਹ ਦੇਖ ਸਕਦੇ ਹਵਾਨਾ ਇਹਦਾ। ਉਸ ਤਰ੍ਹਾਂ ਵੀਰ ਜੀ ਠੰਡੀ ਤੇ ਨਹੀਂ ਨਿਕਲੀ ਪੂਰੀ?
ਹਾਂ, ਠੰਡੀ ਧੀਰੀ ਹਰਪ੍ਰੀਤ ਜੀ।
ਅੱਛਾ, ਤੇ ਥਣ ਵੀ ਦਿਖਾ ਦਈਏ ਤੁਹਾਨੂੰ ਲਾਗੇ ਤਾਂ।
ਹਾਂਜੀ ਹਾਂਜੀ।
ਆਹ ਦੇਖ ਸਕਦੇ ਜੀ। ਤੇ ਇਹਦਾ ਕਿੰਨਾ ਮੁੱਲ ਰੱਖਣਾ ਵੀਰ ਜੀ?
ਹਰਪ੍ਰੀਤ ਜੀ, ਮੰਗਣ ਨੂੰ ਭਾਵੇਂ ਦਾ ਪੰਜਾਹ ਪਚਵੰਜਾ ਜੋ ਮਰਜ਼ੀ ਮੰਗੀ ਜਾਈਏ, ਜਿਹੜੀ ਹਾਂ ਨਾ ਦੇਣੀ ਹੈ ਨਾ, ਇਹ ਸੰਤਾਲੀ ਹਜ਼ਾਰ ਦੀ ਦੇਵਾਂਗੇ ਦੇਵਾਂਗੇ।
ਹਾਂਜੀ, ਸੰਤਾਲੀ ਹਜ਼ਾਰ ਦੀ। ਬਾਕੀ ਵਿੱਚ ਮਾਨਤਾਨ ਹੋਰ ਕਰ ਦੋਗੇ, ਕੋਈ ਫੋਨ ਲਾਵੇ ਇੱਕ ਵਾਰੀ।
ਹਾਂ, ਫੋਨ ਲਾ ਕੋ ਨਹੀਂ ਕਰ ਦਾਂਗੇ ਜੀ।
ਤੇ ਮੱਝ ਵੀ ਦਿਖਾ ਦਈਏ ਫਿਰ।
ਹਾਂਜੀ।
ਇਹ ਕਿੰਨੇ ਚਿਰ ਦੀ ਗੱਭਣ ਜੇ?
ਇਹ ਜੀ ਸਾਢੇ ਅੱਠ ਮਹੀਨੇ ਆ, ਦੋ ਤਿੰਨ ਦਿਨ ਉੱਤੇ ਉਹ ਘੱਟ ਨਹੀਂ ਹੁੰਦੀ।
ਅੱਛਾ, ਮਤਲਬ ਡੇਢ ਕੁ ਮਹੀਨੇ ਹੀ ਰਹਿ ਗਿਆ ਅੱਗੇ ਦਾ।
ਹਾਂ, ਡੇਢ ਕੁ ਮਹੀਨਾ ਰਹਿ ਗਿਆ।
ਤੇ ਦੁੱਧ ਦਿੰਦੀ ਕਿ ਨਹੀਂ?
ਦੁੱਧ ਹਰਪ੍ਰੀਤ ਜੀ ਢਾਈ ਤਿੰਨ ਕਿਲੋ ਦੇਣ ਡਈ ਹੈ।
ਅੱਛਾ, ਥਣ ਥਣ ਵਧੀਆ ਪਾਸ ਕਰਾ ਦੋਗੀ ਕਿ?
ਹਾਂ, ਥਾਣ ਪਾਸ ਕਰਾ ਦੂਗੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਇਹਨੇ ਸੱਜਣ ਨੇ ਕਿੰਨਾ ਕੱਢਿਆ ਦੁੱਧ?
ਦੁੱਧ ਹਰਪ੍ਰੀਤ ਸੱਜਣ ਨੇ ਸੋਲਾਂ ਸਤਾਰਾਂ ਕਿਲੋ ਕੱਢਿਆ ਜੀ।
ਅੱਛਾ,
ਹਾਂਜੀ ਹਾਂਜੀ, ਚੰਗੇ ਰਿਕਾਰਡ ਵਾਲੀ ਆ।
ਠੀਕ ਆ। ਬਾਕੀ ਇਹ ਕਿ ਚੰਗੇ ਕੱਦ ਕਾਠ ਦੀ ਆ ਤੇ ਚੰਗੇ ਪਿੱਠ ਪੁੜੇ ਦੀ ਆ। ਹਾਈਟ ਲੈਂਥ ਮੱਝ ਦੀ ਚੰਗੀ ਆ। ਬਾਕੀ ਜਿੱਦਣ ਤਿਆਰ ਹੋਈ ਥੱਲੇ ਚੰਗੀ ਤਿਆਰ ਹੋਣੀ ਆ। ਹਾਂ, ਦੇਖ ਸਕਦੇ ਜਿੱਦਣ ਤਿਆਰ ਹੋਈ ਚੰਗੀ ਤਿਆਰ ਹੋਊਗੀ ਥੱਲੇ। ਤੇ ਕਿੰਨਾ ਵਿੱਚ ਫਿਰ ਇਹਦਾ ਮੁੱਲ?
ਇਹਦਾ ਹਰਪ੍ਰੀਤ ਫੋਨ ਤੇ ਮੁੱਲ ਕਰ ਲਾਂਗੇ, ਜਾਇਜ਼ ਨਿਗਾਹ ਜਿਹਾ ਛੋਟਾ ਜਿਹਾ ਰੇਟ ਕਰਾਂਗੇ ਹਰਪ੍ਰੀਤ ਜੀ।
ਜਾਇਜ਼ ਹੀ ਆ, ਕੋਈ ਫੋਨ ਲਾ ਕੇ ਪੁੱਛ ਲੈਣਾ।
ਇਹ ਕੋਈ ਸਾਹਮਣ ਵਾਲਾ ਲੈ ਜਾਣਾ ਹਰਪ੍ਰੀਤ ਜੀ ਤੇ ਲੱਖੋਂ ਬਾਹਰ ਵਿਕ ਸਕਦੀ, ਹੁਣ ਤਾਂ ਆਪਾਂ ਜਾਇਜ਼ ਹੀ ਦੇ ਦਾਂਗੇ।
ਹਾਂਜੀ। ਅੱਛਾ, ਖਾਲੀ ਨਹੀਂ ਮੋੜਨਾ ਕਿਸੇ ਨੂੰ।
ਹਾਂ, ਨਾ ਨਾ, ਮੋੜਨਾ ਨਹੀਂ ਹਰਪ੍ਰੀਤ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਠੀਕ ਹੈ ਹਰਪ੍ਰੀਤ ਜੀ, ਇਹੋ ਬੇਨਤੀ ਵੀ ਸੂਈਆਂ ਸਵਾਈਆਂ ਆਪਣੀ ਪਾਸ ਕਰਕੇ ਖੜੋ।
ਤਸੱਲੀ ਕਰਕੇ ਖੜੋ ਹਨਾ।
ਹਾਂਜੀ ਹਾਂਜੀ।
ਇਹਦੇ ਥਾਣੇ ਕਰੀ ਦੇਖ ਸਕਦੇ ਜੀ ਲਾਗੇ ਤੋਂ। ਬਾਕੀ ਇੱਥੇ ਆਓ, ਆਪਣੀ ਸਮਝਣਾ ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਤਸੱਲੀ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।